Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। USA ਤੋਂ ਇੱਕ ਹੋਰ ਜਹਾਜ਼ Deport ਕਰ ਦਿੱਤਾ ਗਿਆ ਹੈ। ਜੀ ਹਾਂ, ਹੁਣ ਦੀ ਵੱਡੀ ਖਬਰ, ਇੱਕ ਹੋਰ ਜਹਾਜ਼ ਜਿਸ ਦੇ ਵਿੱਚ ਭਾਰਤੀ ਵੀ ਮੌਜੂਦ ਨੇ, ਜਹਾਜ਼ ਜਿਹੜਾ Deport ਹੋ ਚੁੱਕਿਆ ਹੋਇਆ। ਪਹਿਲਾਂ ਵੀ ਤਿੰਨ ਜਿਹੜਾ ਬੈਚਸ ਦੇ ਵਿੱਚ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ ਸੀ, ਅਮਰੀਕਾ ਤੋਂ ਅੰਮ੍ਰਿਤਸਰ ਏਅਰਪੋਰਟ ਭੇਜਿਆ ਗਿਆ ਸੀ। ਹੁਣ ਇੱਕ ਵਾਰ ਫਿਰ ਤੋਂ ਦੇਸ਼ ਨਿਕਾਲਾ ਦਿੱਤੇ ਗਏ ਇੱਕ ਭਾਰਤੀ ਸਮੂਹ ਅਮਰੀਕਾ ਤੋਂ ਜਿਹੜਾ ਰਵਾਨਾ ਹੋ ਚੁੱਕਿਆ ਹੋਇਆ ਹੈ। ਦੇਸ਼ ਦੇ ਵਿੱਚ ਪਹੁੰਚਣ ਦੀ ਜਾਣਕਾਰੀ ਸਰਕਾਰ ਨੇ ਭਾਰਤ ਨੂੰ ਦਿੱਤੀ ਹੈ ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਮੌਜੂਦ ਭਾਰਤੀ ਮਿਸ਼ਨ ਸਥਾਨਕ ਸਰਕਾਰ ਨਾਲ ਮਿਲ ਕੇ ਦੇਸ਼ ਨਿਕਾਲਾ ਦਿੱਤੇ ਗਏ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਿਹਾ। ਨਾਲ ਹੀ ਪਨਾਮਾ, ਕੋਸਟਾਰੀਕਾ ਦੇ ਵਿੱਚ ਸਥਿਤੀ ਭਾਰਤੀ ਦੂਤਘਰ ਨੇ ਜਿਹੜਾ ਵੀਰਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਤੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਇਸ ਦੇ ਵਿੱਚ ਪਨਾਮਾ ਪਹੁੰਚਣ ਵਾਲੇ ਭਾਰਤੀਆਂ ਦੀ ਗਿਣਤੀ ਦਾ ਜ਼ਿਕਰ ਨਹੀਂ ਕੀਤਾ ਗਿਆ। ਇਸ ਸਮੂਹ ਉਹਨਾਂ 299 ਪ੍ਰਵਾਸੀ ਲੋਕਾਂ ਦਾ ਹਿੱਸਾ ਜਿਨ੍ਹਾਂ ਨੂੰ ਅਮਰੀਕੀ ਸਰਕਾਰ ਵੱਲੋਂ ਪਨਾਮਾ ਭੇਜ ਦਿੱਤਾ ਗਿਆ। ਇਸ ਵਾਰ ਪਨਾਮਾ Deport ਕੀਤਾ ਗਿਆ ਅਮਰੀਕਾ ਤੋਂ ਜਹਾਜ਼, ਕਿਉਂਕਿ ਇੱਕ ਪੁਲ ਵਜੋਂ ਕੰਮ ਕਰੇਗੀ ਇਹ ਥਾਂ ਜਿਹੜੀ ਹੈ। ਉੱਤੇ ਨਾਲ ਹੀ ਕਿਹਾ ਜਾ ਰਿਹਾ ਭਾਰਤੀਆਂ ਦੀ ਗਿਣਤੀ ਹਾਲਾਂਕਿ ਘੱਟ ਹੈ, ਲੇਕਿਨ ਭਾਰਤੀ ਵੀ ਮੌਜੂਦ ਨੇ। ਦੇਖਿਆ ਗਿਆ ਸੀ ਹੋਟਲ ਦੇ ਵਿੱਚ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ। ਸਾਰੇ ਲੋਕਾਂ ਨੂੰ ਜਿਹੜੇ Deport ਕੀਤੇ ਗਏ ਸੀ, ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਬੋਰਡ ਲੈ ਕੇ, ਹੈਲਪ ਦੇ ਸਾਈਨ ਲੈ ਕੇ ਮਦਦ ਵੀ ਮੰਗੀ ਜਾ ਰਹੀ ਸੀ, ਗੁਹਾਰ ਲਗਾਈ ਜਾ ਰਹੀ ਸੀ। ਲੇਕਿਨ ਹੁਣ ਉਧਰੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇੱਕ ਹੋਰ ਅਮਰੀਕਾ ਤੋਂ ਜਹਾਜ਼ Deport ਹੋ ਚੁੱਕਿਆ ਹੋਇਆ ਹੈ। ਚੌਥਾ ਜਹਾਜ਼ ਹੋਏਗਾ ਜਿਸ ਦੇ ਵਿੱਚ ਭਾਰਤੀ ਤੇ ਨਾਲ ਹੀ ਹੋਰ ਵੀ ਥਾਵਾਂ ਦੇ, ਹੋਰ ਵੀ ਦੇਸ਼ਾਂ ਦੇ, ਮੁਲਕਾਂ ਦੇ ਲੋਕ ਮੌਜੂਦ ਨੇ। ਰਾਸ਼ਟਰਪਤੀ ਦੀ ਸਹਿਮਤੀ ਤੋਂ ਬਾਅਦ ਭਾਰਤੀ ਤਿੰਨ ਉਡਾਨਾਂ ਦੇ ਵਿੱਚ ਪਨਾਮਾ ਪਹੁੰਚੇ। ਨਾਲ ਹੀ ਇਸ ਗੱਲ ਦੇ ਉੱਤੇ ਸਹਿਮਤੀ ਵੀ ਉਹਨਾਂ ਦੇ ਵੱਲੋਂ ਪ੍ਰਗਟਾਈ ਗਈ ਸੀ ਕਿ ਦੇਸ਼ ਨਿਕਾਲਾ ਦਿੱਤੇ ਲੋਕਾਂ ਦੇ ਲਈ ਪਨਾਮਾ ਪੁਲ ਦੀ ਭੂਮਿਕਾ ਨਿਭਾਏਗਾ। ਟਰੰਪ ਪ੍ਰਸ਼ਾਸਨ ਨੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਏ ਲੱਖਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਯੋਜਨਾ ਬਣਾਈ ਹੈ ਤੇ ਅੱਜ ਇੱਕ ਹੋਰ ਨਵੀਂ ਤਸਵੀਰ ਸਾਹਮਣੇ ਆਈ ਸੀ, ਜਿਸ ਦੇ ਵਿੱਚ USA ਦੇ ਬਾਰਡਰ ਦੇ ਉੱਤੇ ਤਾਇਨਾਤ ਇੱਕ ਅਫਸਰ ਦੇ ਵੱਲੋਂ ਟਵਿੱਟਰ ਦੇ ਉੱਤੇ ਪੋਸਟ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਵੀਡੀਓ ਬਣਾ ਕੇ ਇਹ ਵੀ ਕਿਹਾ ਗਿਆ ਕਿ ਹੁਣ ਨਵੀਂ ਜਿਹੜੀ ਹੈ ਉੱਥੇ ਟੀਮ ਬਿਠਾਈ ਜਾਏਗੀ। ਹੁਣ ਜਿਹੜੇ ਵੀ ਗੈਰ ਕਾਨੂੰਨੀ ਪ੍ਰਵਾਸੀ ਆਣਗੇ, ਉਹਨਾਂ ਦੀ ਹਰ ਇੱਕ ਨਿਗਰਾਨੀ ਉਹਨਾਂ ਦੇ ਉੱਤੇ ਰੱਖੀ ਜਾਏਗੀ। ਕਿਸੇ ਵੀ ਤਰੀਕੇ ਦੇ ਨਾਲ ਡੋਂਕੀ ਲਗਾ ਕੇ, ਚਾਹੇ ਕਹਿ ਲਓ ਕਿ ਤਾਰਾਂ ਦੇ ਥੱਲੇ ਤੋਂ ਜਾਂ ਫਿਰ ਰੇਂਗ ਰੇਂਗ ਕੇ, ਕੋਈ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ USA ਨਹੀਂ ਭਰਤੀ ਹੋ ਸਕਦਾ, ਨਹੀਂ ਜਾ ਸਕਦਾ। ਤੇ ਹੁਣ ਨਵੀਂ ਉੱਥੇ ਟੀਮ ਲਗਾਈ ਗਈ ਹੈ, ਨਾਈਟ ਵਿਜ਼ਨ ਕੈਮਰਾਜ਼ ਲਗਾਏ ਗਏ ਨੇ, ਸੀਸੀਟੀਵੀ ਕੈਮਰਾ, ਪੂਰੀ ਨਿਗਰਾਨੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਬਿਲਕੁਲ ਐਕਸੈਪਟ ਨਹੀਂ ਕਰਾਂਗੇ ਹੁਣ ਇਲੀਗਲ ਇਮੀਗ੍ਰੈਂਟਸ ਨੂੰ ਆਪਣੇ USA ਦੇ ਵਿੱਚ। ਤਾਂ 50-60 ਲੱਖ ਰੁਪਏ ਲਗਾਉਣ ਦੀ ਬਿਲਕੁਲ ਲੋੜ ਨਹੀਂ ਹੈ, ਬਿਲਕੁਲ ਤਰਕੀਬਾਂ ਲਗਾਉਣ ਦੀ ਲੋੜ ਨਹੀਂ ਹੈ, ਕਿਸੇ ਵੀ ਜਿਹੜਾ ਝੂਠੇ ਏਜੰਟ ਦੇ ਉੱਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਨਹੀਂ ਹੈ ਜਿਹੜਾ ਵੀ ਤੁਹਾਨੂੰ ਹੁਣ ਝਾਂਸੇ ਦੇ ਵਿੱਚ ਫਸਾਣਾ ਚਾਹੁੰਦਾ। ਤਾਂ ਗੱਲ ਕਰੀਏ ਕਿ ਪਨਾਮਾ ਤੇ ਕੋਸਟਾਰੀਕਾ ਦੇ ਵਿੱਚ ਭਾਰਤੀ ਦੂਤ ਘਰ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਪੋਸਟ ਸਾਂਝੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਨਾਲ ਹੀ ਉਹਨਾਂ ਨੇ ਕਿਹਾ ਅਸੀਂ ਉਹਨਾਂ ਦੀ ਲੋਕਾਂ ਦੀ ਤੰਦਰੁਸਤੀ ਨੂੰ ਯਕੀਨੀ ਬਣਾਉਣ ਦੇ ਲਈ ਪਨਾਮਾ ਸਰਕਾਰ ਨਾਲ ਮਿਲ ਕੇ ਕੰਮ ਕਰ ਰਹੀ ਹਾਂ। ਇਸ ਤੋਂ ਪਹਿਲਾਂ ਅਮਰੀਕਾ ਤੋਂ ਤਿੰਨ ਬੈਚਾਂ ਦੇ ਵਿੱਚ ਕੁੱਲ 332 ਭਾਰਤੀਆਂ ਨੂੰ ਭਾਰਤ ਭੇਜਿਆ ਜਾ ਚੁੱਕਿਆ ਹੈ। ਪਨਾਮਾ ਆਏ ਕੁੱਲ 399 ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚੋਂ ਸਿਰਫ 171 ਹੀ ਆਪਣੇ ਜੱਦੀ ਦੇਸ਼ਾਂ ਨੂੰ ਵਾਪਸ ਜਾਣ ਲਈ ਸਹਿਮਤ ਹੋਏ ਨੇ। ਆਪਣੇ ਦੇਸ਼ਾਂ ਵਾਪਸ ਜਾਣ ਤੋਂ ਇਨਕਾਰ ਕਰਨ ਵਾਲੇ 98 ਡਿਪੋਰਟੀਆਂ ਨੂੰ ਪਨਾਮਾ ਦੇ ਡੇਰੀਅਨ ਸੂਬੇ ਦੇ ਇੱਕ ਕੈਂਪ ਦੇ ਵਿੱਚ ਭੇਜ ਦਿੱਤਾ ਗਿਆ ਹੈ।